ਲੜਾਈ ਚੱਲਦੀ ਹੁੰਦੀ ਐ ਡਿੱਗੇ ਗੜੇ।
ਉਹ ਨਵੀਆਂ ਟੀਨਾਂ ਬਣੀਆਂ ਸੀ, ਮੂਹਰੇ ਕੱਢ ਉਹਨਾਂ ਜੀ।
ਮੂਹਰੇ ਕੱਢ ਤੇ ਨਾਲੇ ਨਵੀਆਂ ਹੀ ਚਾਦਰਾਂ ਸੀ, ਕੋਈ ਐ ਨਹੀਂ ਪੁਰਾਣੀਆਂ ਦੱਸ।
ਆ ਜਮਾ ਸੁੱਕ ਗਈ।
ਹਾਂਜੀ, ਅਸੀਂ ਖੜੇ ਆ ਆਨੰਦਗੜ੍ਹ ਪਿੰਡ, ਜ਼ਿਲ੍ਹੇ ਬਠਿੰਡੇ ਦਾ ਪਿੰਡ ਆ। ਆਨੰਦਗੜ੍ਹ, ਬਾਜਕ, ਬੰਬੀਹਾ, ਘੁੱਦਾ, ਚੱਕ, ਕਾਲ ਝਡਾਣੀ, ਇਹ 6-7 ਪਿੰਡਾਂ ਦੇ ਵਿੱਚ ਸੈਂਕੜੇ ਏਕੜ ਜਿਹੜੀਆਂ ਫਸਲਾਂ ਨੇ ਰਕਬਾ ਉਹ ਨੁਕਸਾਨਿਆ ਗਿਆ ਗੜਿਆਂ ਦੇ ਨਾਲ। ਆ ਵਿਚਾਰਾ ਕਿੱਥੇ ਖੜਾ ਮੇਰੇ ਕੋਲੇ, ਇਹ ਕਿੱਧਰ ਗਿਆ ਬਾਈ? ਆ ਮੁੰਡਾ 24 ਕਿੱਲੇ ਦੇ ਠੇਕੇ ਤੇ ਲੈ ਕੇ, ਠੇਕਾ ਕੀ ਰੇਟ ਸੀ?
70,000।
70,000 ਰੁਪਏ ਨੂੰ ਠੇਕਾ ਸੀ। 24 ਕਿੱਲੇ ਠੇਕੇ ਤੇ ਲੈ ਕੇ ਨੇ ਫਸਲ ਆਪਣੀ ਬੀਜੀ ਸੀ ਤੇ 24 ਦੇ 24 ਕਿੱਲੇ ਤਬਾਹ ਹੋ ਗਏ। ਆ ਇੱਕ ਬਾਈ ਹੋਰ ਖੜਾ ਜੀ ਆਪਣਾ, ਆਈ ਬਾਈ ਬੀਤਾ ਆ ਦੇ ਬਾਈ।
ਬੀਤਾ ਕਿੱਧਰ ਬੀਤਾ ਲਾਲੀ ਕਿੱਧਰ ਗਿਆ ਬਾਈ?
ਆ ਬਾਈ ਦਾ 34 ਕਿੱਲੇ ਵਾਹਣ ਨੁਕਸਾਨਿਆ ਗਿਆ, ਇੱਕ ਵੀ ਮਰਲਾ ਨਹੀਂ ਬਚਿਆ। ਆ ਸਾਰੇ ਉਹ ਬੰਦੇ ਮੇਰੇ ਨਾਲ ਖੜੇ ਨੇ, ਬਾਈ ਖੜੇ ਆ, ਜਿਨ੍ਹਾਂ ਦੇ ਸਾਰੇ ਸਾਰੇ ਵਾਹਣ ਆਹ ਦੇਖ ਲਓ, ਐ ਵਿਛਾਤੀਆਂ ਕਣਕਾਂ ਬਾਈ। ਇਹਨਾਂ 'ਚ ਦਾਣਾ ਦੂਰ ਦੀ ਗੱਲ ਹੈ, ਦਾਣਾ ਦੂਰ ਦੀ ਗੱਲ ਹੈ, ਤੂੜੀ ਵੀ ਨਹੀਂ ਪੱਲੇ ਪੈਣੀ।
ਸੁੱਕ ਗਈਆਂ ਬੱਲੀਆਂ ਜੀ।
ਆਹ ਹਾਲਾਤ ਹੈ। ਤੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਪਿਛਲੇ ਸਾਲ ਤੇ ਉਦੋਂ ਪਿਛਲੇ ਸਾਲ ਵੀ ਕਹਿੰਦਾ ਸੀਗਾ ਕਿ ਗਰਦੌਰੀਆਂ ਬਾਅਦ ਚ ਤੇ ਮੁਆਵਜ਼ੇ ਪਹਿਲਾਂ ਮਿਲਣਗੇ, ਫਸਲਾਂ ਖੇਤ 'ਚ ਤੇ ਮੁਆਵਜ਼ੇ ਜੇਬ 'ਚ, ਇਹ ਗੱਲ ਕਹਿੰਦਾ ਹੁੰਦਾ ਸੀ।
ਮੁਰਗੀਆਂ ਦੇ
ਉਹਦਾ ਕਹਿੰਦਾ ਮੁਰਗੀਆਂ ਦੇ ਪੈਸੇ ਵੀ ਦਿਓ।
ਮੁਰਗੀਆਂ ਮਰੀਆਂ ਦੇ ਤੁਹਾਨੂੰ ਮੁਆਵਜ਼ੇ ਮਿਲਣਗੇ, ਤੁਹਾਨੂੰ ਹਰ ਚੀਜ਼ ਦਾ, ਕੋਈ ਪਸ਼ੂ ਮਰ ਗਿਆ, ਕੋਈ ਬੱਕਰੀ ਮਰ ਗਈ, ਉਹਦੇ ਮੁਆਵਜ਼ੇ ਮਿਲਣਗੇ। ਸੋ ਇਹ ਡਰਾਮੇ ਮੁੱਖ ਮੰਤਰੀ ਸਿਆਂ ਅੱਜ ਤੂੰ ਲੈ ਕੇ ਜਿੰਦੇ ਉੱਥੇ ਵਿਧਾਨ ਸਭਾ ਦੇ ਵਿੱਚ ਜੋ ਡਰਾਮੇਬਾਜ਼ੀ ਤੁਸੀਂ ਕਰ ਰਹੇ ਹੋ, ਜੋ ਤੁਸੀਂ ਰਲ ਮਿਲ ਕੇ ਮੈਚ ਖੇਡ ਰਹੇ ਹੋ, ਜੋ ਤੁਸੀਂ ਕਹਿ ਰਹੇ ਹੋ ਕਦੇ ਬਾਜਵੇ ਨੂੰ ਮੇਰੀਆਂ ਅੱਖਾਂ 'ਚ ਅੱਖਾਂ ਪਾ, ਕਦੇ ਆਹ ਲੋਕਾਂ ਦੀਆਂ ਅੱਖਾਂ 'ਚ ਅੱਖਾਂ ਪਾ, ਇਹ ਗੱਲ ਕਰੀ। ਇਹ ਉਹ ਲੋਕ ਨੇ ਜਿਨ੍ਹਾਂ ਨੇ ਤੇਰੇ ਮਗਰ ਪਤਾ ਨਹੀਂ ਕਿੰਨੇ ਕੁ ਟਰੱਕ ਭਰ ਭਰ ਕੇ, ਬੱਸਾਂ ਭਰ ਭਰ ਕੇ ਤੇਰੇ ਮਗਰ ਤੁਰੇ ਆ ਤੇ ਬਹੁਤ ਟਾਈਮ ਦੇ ਤੁਰੇ ਤੇ ਬਹੁਤ ਟਾਈਮ ਦੀਆਂ ਤੈਨੂੰ ਵੋਟਾਂ ਪਾ ਕੇ ਤੇਰਾ ਇੱਕ
ਨਹੀਂ ਰਹਿਣੀ ਬਾਈ ਜੀ, ਬਹੁਤ ਟਾਈਮ ਦੇ ਲੱਗੇ ਹੋਏ ਆ, ਬਹੁਤ ਟਾਈਮ ਦੇ।
ਪਹਿਲਾਂ ਇੱਥੋਂ ਅਸੀਂ ਰੂਬੀ ਜਿਤਾਈ, ਫਿਰ ਹਮੀ ਤੇਰਾ ਤੈਨੂੰ
ਵੀ ਬੰਦਾ
ਬਠਿੰਡੇ 'ਚ ਬਾਈ ਜੀ ਜਦੋਂ ਪਹਿਲੀਆਂ ਪੰਜ ਗੱਡੀਆਂ ਦਾ
ਜਿਤਾਇਆ। ਹਾਂ,
ਆਇਆ ਨਹੀਂ ਜੀ ਕੋਈ।
ਕਾਫਲਾ ਸੀ, ਉਹ ਕਾਫਲੇ ਦੇ ਵਿੱਚ ਮੈਂ ਪਹਿਲਾ ਸੀ। ਸਾਡੇ ਪਿੰਡ 'ਚੋਂ ਗੱਡੀ ਗਈ ਸੀ, ਇੱਕ ਸੰਦੀਪ ਆ ਸਾਡੇ ਪੰਡਤਾਂ ਦਾ ਮੁੰਡਾ, ਉਹ ਮਰ ਗਿਆ। ਦੋ ਤਿੰਨ ਬੰਦੇ ਸਾਡੇ ਹੋਰ ਸੀ। ਅਸੀਂ ਪਹਿਲੋਂ ਪਹਿਲ ਲੱਗੇ, ਰੂਬੀ ਦੀ ਵੀ ਗੱਡ ਕੇ ਸਪੋਰਟ ਕੀਤੀ ਤੇ ਆ ਮੋਟੇ ਸਿਰ ਵਾਲੇ ਦੀ ਵੀ ਕੀਤੀ।
ਮੋਟੇ ਸਿਰ ਵਾਲਾ ਤਾਂ ਮਤਲਬ ਗਵਾਚ ਹੀ ਗਿਆ ਜੀ ਸਾਡੇ।
ਇਹਦਾ ਆਇਆ ਹੀ ਨਹੀਂ, ਇਹਦਾ ਤਾਂ ਕੰਮ ਨਿਬੜਿਆ।
ਇਹਨੇ ਤਾਂ ਸਾਨੂੰ ਮਾਰ ਹੀ ਦਿੱਤਾ।
ਚਲੋ ਮੋਟੇ ਸਿਰ ਵਾਲਾ ਜਾਂ ਪਤਲੇ ਸਿਰ ਵਾਲਾ ਛੱਡੋ, ਆਪਾਂ ਗੱਲ ਇਹ ਕਰਦੇ ਵੀ ਇੱਥੇ ਕੋਈ ਪਟਵਾਰੀ, ਕੋਈ ਕਾਨੂੰਗੋ, ਕੋਈ ਐਸਡੀਐਮ, ਕੋਈ ਤਹਿਸੀਲਦਾਰ, ਕੋਈ ਤਾਂ ਆਇਆ ਹੋਏ ਤੁਹਾਡੀ ਸਾਰ ਲੈਣ।
ਕੋਈ ਨਹੀਂ ਆਇਆ ਜੀ, ਨਹੀਂ, ਕੋਈ ਨਹੀਂ, ਨਾ ਕੋਈ ਪਟਵਾਰੀ, ਕੋਈ
ਨਹੀਂ ਆਇਆ ਜੀ, ਐਮਐਲਏ ਨਹੀਂ ਆਇਆ ਜੀ।
ਬਿਆਨ ਤੱਕ ਨਹੀਂ ਆਇਆ ਯਾਰ।
ਵਾਲਾ ਨਹੀਂ ਆਇਆ ਜੀ।
ਮੈਂ ਕਹਿੰਦਾ ਵਿਧਾਨ ਸਭਾ ਦੇ ਵਿੱਚ ਸੈਸ਼ਨ ਚੱਲ ਰਿਹਾ ਹੈ, ਬਜਟ ਸੈਸ਼ਨ ਚੱਲਦਾ ਹੈ।
ਸੈਸ਼ਨ ਦੇ ਵਿੱਚ ਉਹਨੇ ਬੋਲਿਆ ਜੀ ਦੂਜਾ ਅਕਾਲੀ ਦਲ ਦਾ ਲਾਲੀ।
ਮਨਪ੍ਰੀਤ ਦੇ ਅਲੀ ਬੋਲਿਆ।
ਹਾਂ, ਉਹਨੇ
ਉਹਦੀ ਗੱਲ। ਪਰ ਬਾਈ ਮੇਰੀ ਗੱਲ ਸੁਣ ਲਓ, ਜੇ ਪਿਛਲੇ ਸਾਲ ਤੇ 2 ਸਾਲ ਪਹਿਲਾਂ ਦੇ ਮੁਆਵਜ਼ੇ ਨਹੀਂ ਮਿਲੇ ਲੋਕਾਂ ਨੂੰ, ਆ ਹੁਣ ਕੀ ਮਿਲਣਾ?
ਹੁਣ ਕੀ ਮਿਲਣਾ?
ਡਰਾਮੇ ਆ, ਗੱਲਾਂ ਦਾ ਕੜਾਹ ਜਿੰਨਾ ਮਰਜ਼ੀ ਖਾਈ ਚੱਲਿਓ, ਉਂਗਲਾਂ ਚੱਟੀ ਜਾਇਓ ਮਗਰੋਂ। ਇਹ ਤੁਸੀਂ ਦੇਖ ਹੀ ਲਿਆ ਰਿਜ਼ਲਟ। ਸੋ ਭਰਾਵੋ, ਮੈਂ ਸਰਕਾਰ ਤੋਂ ਬਿਲਕੁਲ ਕੋਈ ਉਮੀਦ ਨਹੀਂ, ਮੈਨੂੰ ਤਾਂ ਉਮੀਦ ਨਹੀਂ, ਇਹਨਾਂ ਨੂੰ ਭਾਵੇਂ ਉਮੀਦ ਹੋਵੇ ਕੋਈ।
ਨਾ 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 ਭਰਾਵਾ ਡੱਕਾ
ਨਹੀਂ ਬਈ, ਪਰਸੋਂ ਖੜਾ ਸੀ ਮੈਨੂੰ ਬਾਹਰ ਜਾਈ ਪਿਆ ਸੀ, ਮੈਂ ਫੋਨ ਮਾਰਿਆ ਖੇਤੀਬਾੜੀ ਮੰਤਰੀ।
ਮੈਂ ਇੱਕ ਬੇਨਤੀ
ਆਮਣੇ ਇੱਕ ਮਿੰਟ ਰਮਣਾ।
ਕਰਦਾ, ਜਿੰਨੇ ਵੀ ਸਾਡੇ ਕੋਈ NRI ਭਰਾ ਨੇ ਬਾਹਰਲੇ ਦੇਸ਼ਾਂ 'ਚ ਗਏ ਨੇ ਬਾਈ, ਤੁਹਾਨੂੰ ਉਹਨਾਂ ਨੂੰ ਅਪੀਲ ਕਰਦਾ ਕਿ ਬਾਈ ਤੁਸੀਂ ਤੁਹਾਡੀਆਂ ਕੋਈ ਰਿਸ਼ਤੇਦਾਰੀਆਂ ਗਾਹਾਂ ਦੀ ਗਾਹਾਂ ਕੋਈ ਜਾਣ ਪਛਾਣ, ਇਹ ਜ਼ਿਲ੍ਹੇ ਬਠਿੰਡੇ ਦੇ ਪਿੰਡਾਂ, ਮੈਂ ਦੁਬਾਰਾ ਬੋਲ ਦਿੰਦਾ, ਘੁੱਦੇ ਤੋਂ ਲੈ
ਨਹੀਂ ਨਹੀਂ ਮੱਕੀ
ਦਿਹਾਤੀ ਦੇ ਜੀ।
ਕੇ
ਹੈ।
ਚੱਕ, ਆਨੰਦਗੜ੍ਹ, ਬਾਜਕ, ਬੰਬੀਹਾ, ਕਾਲਚੜਾਣੀ, ਇਹ 6 ਪਿੰਡਾਂ ਦਾ ਬਾਈ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੈ। ਜਿਹੜਾ ਬੰਦਾ 24-24 ਕਿੱਲੇ ਠੇਕੇ ਤੇ ਲੈ ਕੇ 70-70 ਹਜ਼ਾਰ ਨੂੰ ਸਾਰੀ ਫਸਲ ਮਾਰੀ ਗਈ, ਉਹ ਬੰਦਾ ਬਾਈ ਉਹਦੀ ਇੱਕ ਪੀੜ੍ਹੀ ਨੂੰ, ਉਹਦੀਆਂ ਕਈ ਪੀੜ੍ਹੀਆਂ ਨਹੀਂ ਉੱਠੀਆਂ। ਸੋ ਬੇਨਤੀ ਆ ਬਾਈ, ਜੇ ਤੁਸੀਂ ਮਦਦ ਕਰ ਸਕਦੇ ਹੋ ਭਰਾਵੋ, ਕੋਈ ਬਾਹਰਲੇ ਬੰਦੇ NRI ਭਰਾ, ਤੁਸੀਂ ਇੰਨੀ ਮਦਦ ਪਹਿਲਾਂ ਪੰਜਾਬ ਦੀ ਪੰਜਾਬੀਆਂ ਦੀ ਕਰਦੇ ਆ, ਤੁਸੀਂ ਕੋਈ ਨਾ ਕੋਈ ਮਦਦ ਇਹਨਾਂ ਭਰਾਵਾਂ ਦੀ ਵਿਚਾਰਿਆਂ ਦੀ ਤੁਸੀਂ ਆਪਦੇ ਤੌਰ ਤੇ ਸੰਨ ਜਿਹੜਾ ਬੰਦੇ ਪਾ ਲਿਓ, ਉਹ ਗਾਹਾਂ ਜਾਂਦੇ ਨਹੀਂ ਹੁੰਦੇ ਪੈਸੇ, ਸੰਨ ਵਾਲੀ ਖਾ ਖੂ ਜਾਂਦੇ ਆ। ਤੁਸੀਂ ਆਪਦੇ ਤੌਰ ਤੇ ਪੜਤਾਲ ਕਰਾ ਕੇ ਇਹਨਾਂ ਪਿੰਡਾਂ ਦੇ, ਜ਼ਿਲ੍ਹੇ ਬਠਿੰਡੇ ਦੇ ਪਿੰਡ ਹੈ, ਤੁਸੀਂ ਇਹਨਾਂ ਦੇ ਆਪਦੇ ਤੌਰ ਦੇ ਉੱਤੇ ਪੜਤਾਲ ਕਰਾ ਕੇ ਸਿੱਧਾ ਸੰਪਰਕ ਕਰਾ ਕੇ ਤੁਸੀਂ ਇਹਨਾਂ ਦੇ ਨਾਲ ਇਹਨਾਂ ਦੀ ਮਦਦ ਬਾਈ ਕਰ ਸਕਦੇ ਹੋ। ਨਹੀਂ ਤਾਂ ਡਰਾਮੇਬਾਜ਼ਾਂ ਦੇ ਪੱਲੇ ਕੱਲੀਆਂ ਗੱਲਾਂ ਨੇ, ਇੱਥੇ ਆ ਵੀ ਜਾਣਗੇ, ਦੌਰਾ ਵੀ ਕਰ ਜੂ, ਇਹ ਵੀ ਨਹੀਂ ਪਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਇੱਥੇ ਪਹੁੰਚੇ ਟੰਗ ਕੇ ਫਿਰਦਾ ਹੋਵੇ ਤੁਹਾਡੇ ਇੱਥੇ। ਦਰਿਆਵਾਂ 'ਚ ਵੀ ਫਿਰਦਾ ਸੀ ਨਾ, ਹੜ੍ਹ ਆਏ, ਪਹੁੰਚੇ ਟੰਗ ਕੇ ਵੀਡੀਓ ਪਾਉਂਦਾ ਫਿਰਦਾ, ਕਿਸ਼ਤੀਆਂ ਤੇ ਚੜ੍ਹ ਕੇ ਮਿਲ ਗਏ ਮੁਆਵਜ਼ੇ ਉਹਨਾਂ ਲੋਕਾਂ ਨੂੰ ਜਿਹਨਾਂ ਦੀਆਂ ਫਸਲਾਂ ਮਿਲ ਗਈਆਂ।
ਉਹ ਤਾਂ ਊਂ ਪਾਊਗਾ ਜੀ ਵੀਡੀਓ ਕਿਤੋਂ ਪਾਈ ਤਾਂ।
ਜਾਂ ਬੋਰਡ ਲਵਾਊਗਾ,
6500 ਆਖਿਆ ਸੀ, 65 ਵੀ ਨਹੀਂ, 6500 ਵੀ ਨਹੀਂ ਆਇਆ ਉਹਨਾਂ ਨੂੰ, ਕਹਿੰਦੇ ਸੀ ਆਇਆ ਆਖਿਆ
ਜਾਂ ਬੋਰਡ ਲਵਾਊਗਾ। ਸੋ ਪਰ ਮੈਂ ਸਵਾਲ ਇਹ ਆ, ਹੁਣ ਤੁਹਾਡੇ ਪਿੰਡ ਤੇ ਇਹਨਾਂ ਨੇ ਆਉਣਾ ਹੈ, ਸਵਾਲ ਕਰੋਗੇ ਕਿ
ਅਸੀਂ ਬੋਰਡ ਲੱਗਣੇ
ਕਰਾਂਗੇ ਜੀ, ਕਰਾਂਗੇ।
ਕਰਾਂਗੇ ਜੀ, ਪੂਰਾ ਜੱਜ ਕੇ ਕਰਾਂਗੇ। ਇੱਕ ਤਾਂ ਬੰਦਾ ਜਮਾ ਭੁੱਖਾ ਮਰਦਾ ਜੀ, ਤੇ ਇੱਕ ਹੁਣ ਸਵਾਲ ਨਾ ਕਰੂ ਉਹ ਕਰੂਗਾ ਜੀ।
ਅਸੀਂ ਡਟ ਕੇ ਵਿਰੋਧ ਕਰਾਂਗੇ। ਬਾਕੀ ਬਾਈ ਲੋਕਾਂ 'ਚ ਗੁੰਜਾਇਸ਼ ਕਿੱਥੇ ਹੈ?
ਫਿਰ ਕੀ ਕਹਿਣ ਗਏ ਤਾਂ ਅਸੀਂ ਹੁਣ ਕਰ ਗਏ ਕਿਵੇਂ ਆ, ਉਹਦਾ ਬੈੜਾ ਨਿਕਲਿਆ।
ਲੋਕ ਤਾਂ ਪਹਿਲਾਂ ਹੀ ਟੁੱਟੇ ਪਏ ਨੇ ਯਾਰ, ਆਰਥਿਕ ਪੱਖੋਂ ਤਾਂ ਲੋਕ ਪਹਿਲਾਂ ਹੀ ਬਹੁਤ ਤੰਗ ਹੈ, ਤੇ ਰਹਿੰਦੀ ਖੁੰਦੀ ਆ ਮਾਰ ਜਿਹੜੀ ਕੁਦਰਤੀ ਪੈ ਗਈ। ਸੋ ਦੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਪੰਜਾਬ ਸਰਕਾਰ ਇਹਨਾਂ ਨਾਲ ਨਹੀਂ ਖੜਦੀ, ਪੰਜਾਬ ਦੇ NRI ਭਰਾਵਾਂ ਨੂੰ ਅਪੀਲ ਆ ਤੁਸੀਂ ਜ਼ਰੂਰ ਖੜੋ ਬਾਈ, ਤੇ ਲੋਕਾਂ ਨੂੰ ਅਪੀਲ ਆ ਬਾਈ, ਆ ਸਾਰੇ ਗਪੌੜ ਸੰਖਾਂ ਨੂੰ, ਆ ਖੌਤੀ ਇਨਕਲਾਬੀਆਂ ਨੂੰ, ਯਾਲੀਆਂ ਨੂੰ ਸਵਾਲ ਕਰਿਆ ਕਰੋ ਕਿ ਗੱਲਾਂ ਮਾਰਨੀਆਂ ਉੱਥੇ ਭਗਵੰਤ ਸਿੰਘ ਤੂੰ ਕਿਸੇ ਨੂੰ ਬੋਲਣ ਨਹੀਂ ਦਿੰਦਾ, ਸਾਰਿਆਂ ਦੀ ਬੋਲਤੀ ਬੰਦ ਕਰਦਾ, ਪਰ ਇੱਥੇ ਆਹ ਲੋਕਾਂ ਦੇ ਕੋਲੇ ਤੇਰੇ ਕੋਲ ਕੋਈ ਜਵਾਬ ਨਹੀਂ ਆ ਲੋਕਾਂ ਦੀਆਂ ਗੱਲਾਂ ਦਾ, ਇਹਨਾਂ ਦਾ ਵੀ ਜਵਾਬ ਦੇ।
ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਕੋਲੇ ਤਾਂ ਆਵੇ ਬਾਈ ਅਫਸਰ।
ਅਸੀਂ ਬਾਈ ਜੀ ਬਹੁਤ ਵੋਟਾਂ ਪਾਈਆਂ, ਪੂਰੇ ਥੋੜੇ ਪੈਸੇ ਲਾਏ
ਕਿੱਥੇ ਆਉਣਾ ਬਾਈ? ਹੁਣ ਪਾਉਣਗੇ, ਹੁਣ ਆਉਣਗੇ, ਨਹੀਂ ਖੜ ਜਾ 20 ਦਿਨ।
ਜਿਹਨੇ ਵੋਟਾਂ ਪਾਈਆਂ ਹੈ।
ਹੁਣ ਬਾਦਲ ਵੀ ਮਗਰ ਮੋਰੇ, ਬੀਬਾ ਨੰਨੀ ਸ਼ਾਹ ਵੀ ਫਿਰਦੀ ਹੂ, ਹੁਣ ਦੂਜੇ ਕਾਂਗਰਸੀ ਵੀ ਆਉਣਗੇ, ਰਾਜਾ ਵੜਿੰਗ ਜੀ ਵੀ ਆਉਣਗੇ, ਦੂਜੇ
ਹਾਂ
ਬਾਦਲ ਤਾਂ ਇੱਕ ਸੁਖਬੀਰ ਤਾਂ ਆ ਗਿਆ ਇੱਕ ਵਾਰੀ, ਸੁਖਬੀਰ ਆ ਗਿਆ ਇੱਕ ਵਾਰੀ।
ਤੀਜੇ ਵੀ ਆਉਣਗੇ। ਆ ਗਿਆ, ਆ ਗਿਆ ਹੁਣ।
ਹਾਂ ਹਾਂ ਹਾਂ।
ਹੋਰ ਕੋਈ ਨਹੀਂ ਆਇਆ ਜੀ ਬਸ।
ਪਰ ਬਾਈ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਇੱਕ, ਇੱਥੇ ਜੇ ਅਕਾਲੀਆਂ ਦੀ ਸਰਕਾਰ ਹੁੰਦੀ, ਇੱਥੇ ਕਾਂਗਰਸੀਆਂ ਨੇ ਆ ਜਾਣਾ ਸੀ, ਇੱਥੇ ਆਮ ਆਦਮੀ ਵਾਲਿਆਂ ਨੇ।
ਹਾਂਜੀ।
ਅੱਜ ਆਮ ਆਦਮੀ ਦੀ ਸਰਕਾਰ ਹੈ, ਅੱਜ ਦੂਜੇ ਆ ਜਾਣ। ਜਿਹੜਾ ਸੱਤਾ 'ਚ ਹੁੰਦਾ, ਜਿਹੜਾ ਪਾਵਰ 'ਚ ਹੁੰਦਾ, ਉਹਨੇ ਨਾ ਲੋਕਾਂ ਦੀ ਪਹਿਲਾਂ ਬਾਂਹ ਫੜੀ ਆ, ਨਾ ਅੱਜ ਫੜੀ। ਇਹ ਸਿਸਟਮ ਹੀ ਇਹੋ ਜਿਹਾ ਹੁੰਦਾ। ਆਹੀ ਤੁਸੀਂ 10 ਸਾਲ ਬਾਦਲਾਂ ਨੂੰ ਕਿਹੜਾ ਦੇਖਿਆ ਨਹੀਂ? ਉਦੋਂ ਕਿਹਨੇ ਕਹਾ ਕਿ ਕਾਂਗਰਸੀ ਕਿਹੜਾ ਦੇਖੇ ਨਹੀਂ 5 ਸਾਲ? ਇਸ ਕਰਕੇ ਬਾਈ ਲੋੜ ਤੁਹਾਨੂੰ ਲੋਕੋ ਇਕੱਠੇ ਹੋਣ ਦੀ, ਮੈਂ ਤਾਂ ਇਹੀ ਅਪੀਲ ਕਰਦਾ, ਤੁਸੀਂ ਆਪ ਦੀ ਮਦਦ ਵੀ ਪਿੰਡਾਂ ਪੁੰਡਾਂ ਚੋਂ ਕੋਈ। ਹੁਣ ਆਹ ਬਾਈ ਇੱਕ ਗੱਲ ਦੱਸਦਾ ਸੀ ਉੱਥੇ ਪਿੰਡ, ਕਹਿੰਦਾ ਜਿਹਦੀ ਫਸਲ ਮਰੀ ਹੈ ਉਹੀ ਲੋਕ ਉੱਠੇ, ਬਾਕੀ ਪਿੰਡ
ਨਹੀਂ, ਬਾਕੀ ਕੋਈ ਬੋਲਦਾ ਇੱਕ ਤਾਂ ਵੀ ਬੰਦਾ ਨਹੀਂ ਜਾਂ ਤਾਂ ਬੜੇ ਨਾਲ ਬੰਦੇ ਦੇ ਬੰਦਾ ਦੁੱਖ ਤਾਂ ਸਾਂਝਾ ਕਰ ਸਕਦਾ ਜੀ,
ਉਹ ਚੋਂ ਵੀ ਅੱਧੇ ਉੱਠੇ ਆ ਜੀ, ਉਹ ਚੋਂ ਵੀ ਅੱਧੇ ਉੱਠੇ ਆ।
ਸਰਬਸੰਮਤੀ ਨਾਲ ਬਣਿਆ, ਉਹ ਨਹੀਂ ਆਇਆ।
ਦੁੱਖ ਵੀ ਨਹੀਂ ਸਾਂਝਾ ਕਰਦਾ ਜੀ। ਸਾਡਾ ਵਾਲੀ ਗੱਲ ਕੀ ਹੈ, ਸਰਪੰਚ ਵੀ ਨਹੀਂ ਪਿੰਡ ਦਾ ਨਾਂ ਤੁਰਦਾ ਜੀ।
ਨਾਲੇ ਨੁਕਸਾਨ ਦੇ ਵਿੱਚ ਹੈਗਾ ਥੋੜਾ ਬਾਲਾ।
ਸਾਡੇ ਪਿੰਡ ਦਾ ਸਰਪੰਚ ਇੱਕ ਵਾਰੀ ਵੀ ਨਹੀਂ ਆਇਆ, ਦੋ ਵਾਰੀ ਡੇਰੇ ਕੱਟ ਕਰ ਲਿਆ ਜਮਣ ਯਾਰ, ਨਾਲੇ ਸਾਹਮਣੇ ਤੇ ਬਣਾਇਆ ਬੰਦੇ ਨੂੰ। ਉਹ ਬੰਦਾ ਆ ਤਾਂ ਸਕਦਾ ਜੀ, ਨਹੀਂ ਕੁਝ ਦੇਣਾ ਨਾ ਕਰਨਾ, ਬੰਦਾ ਆ ਤਾਂ ਜਾਵੇ, ਪੁੱਛ ਤਾਂ ਲਵੇ ਵੀ ਹਾਂ ਵੀ ਸਰਪੰਚ ਆ ਗਿਆ ਪਿੰਡ ਦਾ।
ਡੀਸੀ ਮੰਗ ਪੱਤਰ ਦੇ ਕੇ ਉੱਥੇ ਨਹੀਂ ਆਇਆ ਜਮਾ।
ਆਹੋ, 100 ਤਰ੍ਹਾਂ ਦੀ ਗੱਲ ਹੁੰਦੀ ਆ ਬਾਈ।
ਮੰਗ ਪੱਤਰ ਦੇ ਗਏ ਸੀ, ਉਹ ਵੀ ਨਹੀਂ ਕੋਈ। ਕੱਲ ਨੂੰ ਕੀ ਕਰਨਾ ਵਿੱਚ ਬੋਲਦੇ ਓਏ ਢਿੱਲੋਂ।
ਡੀਸੀ ਨੂੰ ਤਾਂ ਵਿਚਾਰੇ ਨੂੰ ਜੇ ਕੋਈ ਭੇਜੂਗਾ ਤਾਂ ਡੀਸੀ ਆਊਗਾ, ਹੁਣ ਡੀਸੀ ਕਾਹਦੇ ਆਧਾਰ ਤੇ ਆਵੇ?
ਹੈ ਹਾਂ,
ਕੱਲ ਨੂੰ ਧਰਨਾ ਲਾਉਣ ਦਾ ਕਹਿੰਦੇ ਜੋ ਬੋਲਦੇ ਵਿੱਚ।
ਬਾਈ ਜੀ, ਆਹ ਰੋਡ ਵੀ ਬੰਦ
ਸੜਕ ਰੋਕਣੀ ਹੈ ਜੀ।
ਤੁਸੀਂ ਨਾ ਮੇਰੀ ਗੱਲ ਸੁਣੋ, ਤੁਸੀਂ ਸਾਰੇ ਪਿੰਡ ਇਕੱਠੇ ਹੋ ਕੇ ਨਾ, ਜਿਹੜੇ 6 ਪਿੰਡਾਂ ਦਾ 7 ਦਾ ਨੁਕਸਾਨ ਹੈ, ਸਾਰੇ ਪਿੰਡ ਹੋਕਾ ਦਬਾ ਕੇ ਇਕੱਠੇ ਹੋ ਕੇ
ਕਰੇ ਦਾ ਕੋਈ ਫਾਇਦਾ ਨਹੀਂ, ਇਹ ਰੋਡ 'ਚ ਤਾਂ ਸਾਡੇ ਹੀ ਭੈਣ ਭਾਈ ਹੈ।
ਹਾਂਜੀ
ਤੁਸੀਂ ਹਾਈਵੇ ਜਾਮ ਕਰੋ, ਅਸੀਂ ਤੁਹਾਡੇ ਨਾਲ ਆ ਗਏ। ਇੰਨਾ ਕੰਮ ਅਸੀਂ ਕਰਨਾ ਜਿੰਨੀ ਸਾਡੇ ਠੀਕ ਆ ਬਾਈ, ਠੀਕ ਹੈ।
ਧੰਨਵਾਦ ਠੀਕ ਹੈ ਬਾਈ।